ਮੂੰਹ ਦੇ ਵਿੱਚ ਤੁੰਨਿਆ ਗਿਆ। ਕਹਿੰਦੇ ਸਾਢੇ ਤਿੰਨ ਸਾਲ ਦੀ ਉਮਰ ਸੀ। ਫਿਰ ਕਹਿੰਦੇ ਉਸ ਨੇ ਸਵਾਲ ਕੀਤਾ ਕਿ ਕੋਈ ਇਸ ਤੋਂ ਛੋਟਾ ਵੀ ਸ਼ਹੀਦ ਹੈ? ਕਹਿੰਦੇ ਉਸ ਸਮੇਂ ਫਿਰ ਸਵਾਲ ਦਾ ਜਵਾਬ ਮਿਲਿਆ, ਕਹਿੰਦੇ ਮੀਰ ਮੰਨੂ ਦੀ ਜੇਲ੍ਹ ਅੰਦਰ ਸਾਡੀਆਂ ਮਾਤਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਕੇ ਆਪਣੇ ਸਵਾ ਸਵਾ ਮਹੀਨੇ ਦੋ ਦੋ ਦਿਨਾਂ ਦੇ ਬੱਚਿਆਂ ਨੂੰ ਕਹਿੰਦੇ ਕਹਿੰਦੇ ਉਸ ਸਮੇਂ ਮੀਰ ਮੰਨੂ ਬੱਚਿਆਂ ਨੂੰ ਤਾਂ ਸੁੱਟਦਾ ਸੀ, ਨੇਜੇ ਦੇ ਵਿੱਚ ਟੰਗ ਕੇ ਕਹਿੰਦੇ ਉਹਨਾਂ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਰੋਏ ਨੇ। ਕਹਿੰਦੇ ਦੋ ਦੋ ਦਿਨ ਤਿੰਨ ਤਿੰਨ ਦਿਨ ਦੇ ਵੀ ਸਾਡੇ ਸਿੱਖ ਧਰਮ ਵਿੱਚ ਸ਼ਹੀਦ ਹੋਏ ਨੇ। ਪਰ ਇਹ ਸ਼ਹੀਦ ਹੁੰਦੇ ਕੌਣ ਨੇ? ਕਹਿੰਦੇ ਜਿਨ੍ਹਾਂ ਨੇ ਗੁਰੂ ਦਾ ਬਚਨ ਮੰਨਿਆ। ਜੇ ਅਸੀਂ ਗੁਰੂ ਦਾ ਬਚਨ ਨਹੀਂ ਮੰਨਿਆ ਤੇ ਫਿਰ ਗੁਰਮੁਖ ਪਿਆਰਿਓ ਭਾਵੇਂ ਸਾਰੀ ਜ਼ਿੰਦਗੀ ਗੁਰੂ ਦੇ ਲੜ ਲੱਗੇ ਰਹੀਏ ਤੇ ਫਿਰ ਗੁਰਮੁਖ ਪਿਆਰਿਓ ਸਾਡੀ ਭਗਤੀ, ਸਾਡਾ ਨਾਮ ਜਪਿਆ ਕੰਮ ਨਹੀਂ ਆਉਂਦਾ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਮੰਨ ਲਿਆ ਭਾਈ, ਫਿਰ ਕਹਿੰਦੇ ਉਹਦੀ ਅਰਦਾਸ ਪ੍ਰਵਾਨ ਹੋ ਜਾਂਦੀ ਹੈ।